ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰੋ, ਇੱਕ ਵਾਰ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਪੀਰ ਨੂੰ ਕੇਸ ਦਿੱਤੇ ਸਨ ਤੇ ਉਹ ਕੇਸ ਕਿਉਂ ਦਿੱਤੇ ਸਨ, ਅਸੀਂ ਇਸ ਵੀਡੀਓ ਵਿੱਚ ਸਮਝਦੇ ਹਾਂ ਤੇ ਕੇਸਾਂ ਦੀ ਕਰਾਮਾਤ ਬਾਰੇ ਵੀ ਇਸ ਵੀਡੀਓ ਵਿੱਚ ਜਾਣਦੇ ਹਾਂ। ਸੋ ਗੁਰਮੁਖ ਪਿਆਰਿਆਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਸਮਝਾਇਆ ਹੈ। ਸੋ ਆਓ ਸਰਵਣ ਕਰਦੇ ਹਾਂ ਜੀ।
ਸੰਗਤ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੁਨੀਆ ਨੂੰ ਤਾਰਦੇ ਹੋਏ ਜਦੋਂ ਮਹਾਰਾਜ ਇੱਕ ਸ਼ਹਿਰ ਦੇ ਵਿੱਚ ਪਹੁੰਚੇ ਆ, ਉਹ ਸ਼ਹਿਰ ਦੇ ਬਾਹਰ ਦਜਲਾ ਨਾਂ ਦਾ ਦਰਿਆ ਵਗਦਾ ਸੀ। ਉਹਦੇ ਕੰਢੇ ਤੇ ਇੱਕ ਫਕੀਰ ਰਹਿੰਦਾ ਸੀ ਝੌਂਪੜੀ ਬਣਾ ਕੇ, ਤੇ ਬਹਿਲੋਲ ਉਹਦਾ ਨਾਂ ਸੀ। ਉਹਨੇ ਆਪਣੇ ਮੁਰੀਦਾਂ ਦੇ ਕੋਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸਿਫਤ ਸਲਾਹ ਸੁਣੀ, ਕਿਵੇਂ ਮੱਕੇ ਵਿੱਚ ਕਲਾ ਵਰਤੀ ਆ, ਕਿਵੇਂ ਮੱਕਾ ਫੇਰਿਆ। ਇਹ ਬਹਿਲੋਲ ਨਾਂ ਦੇ ਪੀਰ ਨੇ ਬਾਬਾ ਨਾਨਕ ਜੀ ਦੇ ਸੰਬੰਧ ਵਿੱਚ ਆਪਣੇ ਮੁਰੀਦਾਂ ਤੋਂ ਕਾਫੀ ਸਾਖੀਆਂ ਸੁਣੀਆਂ ਸੀ। ਚਿੱਤ ਕਰਦਾ ਸੀ ਕਿ ਮੈਂ ਵੀ ਕਦੇ ਦਰਸ਼ਨ ਕਰਾਂਗਾ ਗੁਰੂ ਜੀ ਦੇ, ਅਰਦਾਸਾਂ ਕਰਦਾ ਸੀ। ਮਹਾਰਾਜ ਨਾਲ ਇਹਦਾ ਪਿਆਰ ਪੱਕਾ ਹੋ ਗਿਆ। ਬਹੁਤ ਇੱਜ਼ਤ ਸੀ ਬਾਬਾ ਜੀ ਲਈ ਦਿਲ ਦੇ ਵਿੱਚ। ਦੁਨੀਆ ਨੂੰ ਤਾਰਦੇ ਮਹਾਰਾਜ ਦੀ ਝੌਂਪੜੀ ਕੋਲ ਪਹੁੰਚੇ ਆ ਜੀ। ਗੁਰੂ ਸਾਹਿਬ ਜੀ ਮਹਾਰਾਜ ਨੇ ਦਰਸ਼ਨ ਦਿੱਤੇ ਆ, ਬਹੁਤ ਖੁਸ਼ ਹੋਇਆ। ਇਤਨਾ ਖੁਸ਼, ਮਹਾਰਾਜ ਨੂੰ ਕਹਿਣ ਲੱਗਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਮੇਰੀ ਝੌਂਪੜੀ ਦੇ ਵਿੱਚ ਅੰਦਰ ਚਰਨ ਪਾਓ ਜੀ। ਗੁਰੂ ਜੀ ਨੇ ਪੀਰ ਬਹਿਲੋਲ ਇਹ ਫਕੀਰ ਦੀ ਬੇਨਤੀ ਮੰਨੀ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਉਹਦੀ ਝੌਂਪੜੀ ਵਿੱਚ ਚਲੇ ਗਏ ਆ। ਝੌਂਪੜੀ ਦੇ ਬਾਹਰ ਆਪਣੇ ਹੱਥਾਂ ਨਾਲ ਇਹਨੇ ਬਾਬਾ ਜੀ ਦੇ ਬੈਠਣ ਲਈ ਸੋਹਣੀ ਜਿਹੀ ਚਾਦਰ ਵਿਛਾਈ ਆ। ਕਾਫੀ ਦੇਰ ਤੱਕ ਗੁਰੂ ਜੀ ਨਾਲ ਗਿਆਨ ਚਰਚਾ ਹੁੰਦੀ ਰਹੀ ਆ। ਹੁਣ ਖਾਣੇ ਦਾ ਸਮਾਂ, ਭੋਜਨ ਦਾ ਸਮਾਂ ਜਾਣ ਕੇ ਇਹਨੇ ਸਤਿਗੁਰੂ ਮਹਾਰਾਜ ਨੂੰ ਖਾਣਾ ਖਾਣ ਲਈ ਅਰਜ਼ ਕੀਤੀ ਆ ਤੇ ਬਾਬਾ ਜੀ ਚੁੱਪ ਰਹੇ ਆ। ਇਹ ਚੁੱਪ ਨੂੰ ਗੁਰੂ ਜੀ ਦੀ ਹਾਂ ਸਮਝ ਕੇ ਬਹਿਲੋਲ ਪੀਰ ਨੇ ਆਖਿਆ ਆਪਣੇ ਮੁਰੀਦ ਨੂੰ ਕਿ ਜਾਓ ਬਾਜ਼ਾਰ ਦੇ ਵਿੱਚ ਜਾ ਕੇ ਖਾਣੇ ਦਾ ਸਮਾਨ ਲੈ ਕੇ ਖਾਣਾ ਤਿਆਰ ਕਰੋ, ਅੱਜ ਬਾਬਾ ਨਾਨਕ ਜੀ ਆਏ ਆ, ਇਹਨਾਂ ਨੂੰ ਪ੍ਰਸ਼ਾਦਾ ਛਕਾਉਣਾ ਹੈ। ਮੁਰੀਦ ਜਿਹੜਾ ਸੀ, ਚੇਲਾ ਜਿਹੜਾ ਸੀ, ਗੁਰਮੁਖ ਪਿਆਰਿਓ, ਉਹਨੇ ਆਪਣੇ ਪੀਰ ਦੀ ਗੱਲ ਮੰਨੀ ਆ ਤੇ ਜਾਣ ਨੂੰ ਜਦੋਂ ਤਿਆਰ ਹੋ ਗਿਆ, ਉਸ ਸਮੇਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਸੀਸ ਤੇ, ਆਪਣੇ ਸਿਰ ਤੇ ਮਹਾਰਾਜ ਕੰਘਾ ਕਰ ਰਹੇ ਆ ਜੀ। ਤੇ ਜਦੋਂ ਆਪਾਂ ਕੰਘਾ ਕਰਦੇ ਹਾਂ ਸੰਗਤ ਜੀ, ਉਹ ਵਾਲ ਜਿਵੇਂ ਕੰਘੇ ਵਿੱਚ ਆ ਜਾਂਦੇ ਆ, ਤਾਂ ਉਸ ਵਕਤ ਦੋ ਵਾਲ ਕੰਘੇ ਵਿੱਚ ਆਏ ਆ।
ਇਹ ਬਹੁਤ ਹੀ ਪਵਿੱਤਰ ਕੇਸ ਹਨ ਸਤਿਗੁਰੂ ਮਹਾਰਾਜ ਜੀ ਦੇ। ਹੁਣ ਉਹ ਬਹਿਲੋਲ ਨਾਂ ਦਾ ਪੀਰ ਮਹਾਰਾਜ ਜੀ ਦੇ ਸਰੂਪ ਤੇ ਸੁੰਦਰ ਕੇਸਾਂ ਵੱਲ ਦੇਖ ਕੇ ਨਿਹਾਲ ਹੋ ਰਿਹਾ ਤੇ ਉਹ ਚੇਲਾ ਜਿਹਦਾ ਨਾਂ ਹੈ ਅਮਰ ਰਜ਼ਾ, ਉਹ ਵੀ ਉੱਥੇ ਖੜ੍ਹਾ ਹੈ। ਉਹ ਜਾਣ ਨੂੰ ਤਿਆਰ ਹੈ ਬਾਜ਼ਾਰ ਵਿੱਚ, ਪਰ ਮਹਾਰਾਜ ਨੇ ਉਹਨੂੰ ਚੱਲਦੇ ਹੋਏ ਕਦਮਾਂ ਨੂੰ ਉਹਦੇ ਨੂੰ ਰੋਕਿਆ ਤੇ ਸਤਿਗੁਰੂ ਜੀ ਕਹਿਣ ਲੱਗੇ, ਚਲੇ ਜਾਣਾ ਬਾਜ਼ਾਰ, ਪਰ ਸਾਨੂੰ ਇੱਕ ਗੱਲ ਦਾ ਜਵਾਬ ਦਿਓ। ਮਹਾਰਾਜ ਨੇ ਆਖਿਆ, ਭਾਈ ਇਹ ਕੀ ਹੈ? ਸਤਿਗੁਰੂ ਜੀ ਨੇ ਜੋ ਕੰਘਾ ਸੀ, ਕੰਘੇ ਦੇ ਵਿੱਚ ਦੋ ਵਾਲ ਸੀ, ਉਹ ਅੱਗੇ ਕਰਕੇ ਪੁੱਛਿਆ ਹੈ। ਤੇ ਉਹ ਚੇਲਾ ਕਹਿਣ ਲੱਗਾ, ਮਹਾਰਾਜ ਜੀ, ਫਕੀਰ ਜੀ, ਇਹ ਤਾਂ ਮੂਏ ਵਾਲ, ਮੁਰਦਾ ਕੇਸ ਹਨ। ਬਾਬਾ ਜੀ ਕਹਿੰਦੇ, ਨਹੀਂ, ਇਹ ਵਾਲ ਨਹੀਂ, ਇਹ ਤਾਂ ਐਨਕ ਹੈ। ਗੁਰੂ ਮਹਾਰਾਜ ਨੇ ਇੱਕ ਰਮਜ ਭਰੀ ਇੱਥੇ ਗੱਲ ਕਹੀ, ਇਹਨੂੰ ਧਿਆਨ ਦੇ ਨਾਲ ਸੁਣਨਾ। ਇਹ ਵਾਲ ਨਹੀਂ, ਇਹ ਤਾਂ ਐਨਕ ਹੈ। ਜੋ ਤੁਸੀਂ ਹੁਣ ਖਾਣੇ ਦਾ ਸਮਾਨ ਲੈਣ ਲਈ ਜਾ ਰਹੇ ਹੋ, ਉਹ ਕਿਸੇ ਇਨਸਾਨ ਦੀ ਦੁਕਾਨ ਤੋਂ ਲੈ ਕੇ ਆਉਣਾ। ਇਹ ਸੁਣ ਕੇ ਬਹਿਲੋਲ ਪੀਰ ਜੀ ਬੜੇ ਹੈਰਾਨ ਹੋਏ, ਕਹਿਣ ਲੱਗੇ, ਮਹਾਰਾਜ, ਇਹ ਸ਼ਹਿਰ ਪੀਰਾਨੇ ਪੀਰ ਦਸਤਗੀਰ ਜੀ ਦਾ ਹੈ, ਇਹ ਪੀਰਾਂ ਦਾ ਸ਼ਹਿਰ ਹੈ ਮਹਾਰਾਜ, ਇੱਥੇ ਪੀਰ ਤੇ ਉਹਨਾਂ ਦੇ ਚੇਲੇ ਰਹਿੰਦੇ ਆ, ਇੱਥੇ ਸਾਰੇ ਇਨਸਾਨ ਹੀ ਹੋਣਗੇ, ਜਾਂ ਪੀਰ ਜੀ ਨੇ ਉਹਨਾਂ ਦੇ ਕਰਮਾਂ ਦਾ ਲੇਖਾ ਜੋਖਾ ਮਿਟਾ ਦਿੱਤਾ ਹੋਵੇਗਾ। ਮਹਾਰਾਜ ਕਹਿਣ ਲੱਗੇ, ਨਹੀਂ ਭਾਈ, ਇੱਥੇ ਜਿਹੜੇ ਰਹਿਣ ਵਾਲੇ ਲੋਕ ਆ, ਉਹਨਾਂ ਦੇ ਕਰਮਾਂ ਦਾ ਹਿਸਾਬ ਕਿਤਾਬ ਕਰਮੀ ਆਪੋ ਆਪਣੀ ਉਹ ਦੇਣਾ ਪੈਂਦਾ। ਜਦੋਂ ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ, ਜਦੋਂ ਇੱਕ ਇੱਕ ਗੱਲ ਦਾ ਹਿਸਾਬ ਹੁੰਦਾ, ਉਹ ਤਾਂ ਆਪ ਹੀ ਲੇਖਾ ਦੇਣਾ ਪੈਂਦਾ। ਇਸ ਕਰਕੇ ਇਹ ਖਿਆਲ ਕਿ ਅਸੀਂ ਤਾਂ ਪੀਰ ਦਸਤਗੀਰ ਜੀ ਦੇ ਸ਼ਹਿਰ ਵਿੱਚ ਰਹਿੰਦੇ ਹਾਂ ਤੇ ਬਖਸ਼ੇ ਜਾਵਾਂਗੇ, ਮਹਾਰਾਜ ਕਹਿੰਦੇ ਠੀਕ ਨਹੀਂ ਹੈ। ਗੁਰੂ ਸਾਹਿਬ ਜੀ ਮਹਾਰਾਜ ਨੇ ਉਹ ਚੇਲੇ ਨੂੰ ਇੱਕ ਟਕਾ ਦਿੱਤਾ ਤੇ ਕਿਹਾ, ਇਸ ਟਕੇ ਦਾ ਸਮਾਨ ਲੈਣ ਲਈ ਜੋ ਐਨਕ ਤੈਨੂੰ ਦਿੱਤੀ ਆ, ਜਿਸ ਨੂੰ ਤੈਨੂੰ ਲੱਗਦਾ ਇਹ ਮੁਰਦਾ ਕੇਸ ਹਨ, ਇਹ ਮੁਰਦਾ ਵਾਲ ਹਨ, ਉਹਨਾਂ ਨੂੰ ਆਪਣੀਆਂ ਅੱਖਾਂ ਤੇ ਲਟਕਾ ਕੇ ਦੇਖ ਲੈਣਾ, ਦੋ ਕੇਸਾਂ ਨੂੰ, ਦੋ ਵਾਲ ਨੂੰ, ਕਿ ਇਹ ਦੁਕਾਨਦਾਰ ਇਨਸਾਨ ਹੈ ਕਿ ਨਹੀਂ। ਆਪ ਜੀ ਨੂੰ ਸਭ ਕੁਝ ਪਤਾ ਲੱਗ ਜਾਵੇਗਾ। ਹੁਣ ਉਹ ਪੀਰ ਦਾ ਚੇਲਾ ਸੱਤ ਬਚਨ ਕਹਿ ਕੇ ਅਮਰ ਰਜ਼ਾ ਬਾਜ਼ਾਰ ਵਿੱਚ ਜਾਂਦਾ ਹੈ। ਇੱਕ ਦੁਕਾਨ ਵਿੱਚ ਜਾ ਕੇ ਬਾਬਾ ਨਾਨਕ ਜੀ ਦੇ ਦਿੱਤੇ ਹੋਏ ਉਹ ਕੇਸ, ਉਹ ਐਨਕ, ਜਿਹਨੂੰ ਮਹਾਰਾਜ ਨੇ ਐਨਕ ਕਹਿ ਦਿੱਤਾ। ਗੁਰਮੁਖ ਪਿਆਰਿਓ, ਸਾਡੇ ਵਿੱਚ ਇਹ ਸ਼ਰਧਾ ਹੋਣੀ ਚਾਹੀਦੀ ਆ। ਸਤਿਗੁਰੂ ਮਹਾਰਾਜ ਦੀਆਂ ਸਾਖੀਆਂ ਨੂੰ ਜਦੋਂ ਸੁਣਦੇ ਹਾਂ ਵੀ ਮਹਾਰਾਜ ਕਲਾ ਵਰਤਾ ਰਹੇ ਆ, ਸਮਝਾਉਣ ਲਈ ਬਹੁਤ ਕੁਝ ਕਰ ਰਹੇ ਆ ਮਹਾਰਾਜ।
ਉਹ ਦੁਕਾਨ ਵਿੱਚ ਜਾ ਕੇ ਐਨਕ ਲਾ ਕੇ ਦੇਖ ਰਿਹਾ ਤੇ ਉਹਨੂੰ ਹਿਰਨ ਦਿਸਿਆ, ਉਹ ਬੰਦਾ ਨਹੀਂ। ਬਹੁਤ ਹੈਰਾਨ ਹੋ ਗਿਆ। ਸਤਿਗੁਰੂ ਜੀ ਦੀ ਦਿੱਤੀ ਐਨਕ ਉਤਾਰੇ ਤੇ ਉਸ ਵਕਤ ਉਹਨੂੰ ਉਹ ਬੰਦਾ ਨਜ਼ਰ ਆਵੇ, ਪਰ ਜਦੋਂ ਲਾਵੇ ਤੇ ਹਿਰਨ ਦਿਸੇ। ਇੱਕ ਇਨਸਾਨ ਹਿਰਨ ਕਿਉਂ ਦਿਸ ਰਿਹਾ? ਬੜਾ ਹੈਰਾਨ। ਹੁਣ ਦੂਜੀ ਦੁਕਾਨ ਤੇ ਜਾ ਕੇ ਦੇਖਿਆ ਤੇ ਉਹ ਦੁਕਾਨਦਾਰ ਮੁਰਗਾ ਦਿਸਿਆ। ਇਸੇ ਤਰ੍ਹਾਂ ਉਹ ਚੇਲੇ ਨੇ ਕਈ ਦੁਕਾਨਾਂ ਦੇਖੀਆਂ, ਕੋਈ ਵੀ ਇਨਸਾਨ ਨਾ ਦਿਸਿਆ। ਪਰੇਸ਼ਾਨ ਹੋ ਗਿਆ, ਖਾਲੀ ਹੱਥ ਵਾਪਸ ਆਇਆ ਹੈ। ਆਖਰ ਕੀ ਹੋਇਆ? ਹੰਭੇ ਨੇ, ਥੱਕੇ ਹੋਏ ਨੇ ਇੱਕ ਛੋਟੀ ਜਿਹੀ ਦੁਕਾਨ ਦੇਖੀ ਆ, ਜਿਸ ਦਾ ਮਾਲਕ ਜਟਾ ਜੂਟ ਧਾਰੀ ਸੀ। ਉਹਦੀਆਂ ਅੱਖਾਂ ਵਿੱਚ ਮਸਤੀ ਸੀ, ਮੱਥਾ ਬੜਾ ਚਮਕੇ। ਜਦੋਂ ਚੇਲੇ ਨੇ ਐਨਕ ਲਾ ਕੇ ਦੇਖੀ ਤੇ ਉਹੀ ਸੂਰਤ ਦੇਖੀ ਜੋ ਬਗੈਰ ਐਨਕ ਦੇ ਸੀ। ਦੁਬਾਰਾ ਐਨਕ ਲਾ ਕੇ ਦੇਖਿਆ, ਤਸੱਲੀ ਹੋਈ ਕਿ ਇਹੋ ਅਸਲੀ ਇਨਸਾਨ ਆ। ਫਿਰ ਸੋਚਣ ਲੱਗਾ, ਬਾਬਾ ਜੀ ਨੇ ਜੋ ਮੈਨੂੰ ਇਹ ਟਕਾ ਦਿੱਤਾ ਸੀ ਉਹ ਦੇ ਦੇਣਾ ਚਾਹੀਦਾ, ਤੇ ਟਕਾ ਦੇ ਕੇ ਜੋ ਜੋ ਚਾਹੀਦਾ ਸੀ ਦੱਸ ਦਿੱਤਾ। ਉਹ ਦੁਕਾਨਦਾਰ ਨੇ ਉਹ ਟਕੇ ਨੂੰ ਪਛਾਣਿਆ, ਮੱਥੇ ਤੇ ਲਾਇਆ, ਫਿਰ ਉਹਨੂੰ ਅੰਦਰ ਰੱਖ ਕੇ ਉਹ ਚੇਲੇ ਨੂੰ ਸਮਾਨ ਦਿੱਤਾ ਤੇ ਚੇਲੇ ਨੇ ਕਿਹਾ, ਮੈਂ ਤੁਹਾਨੂੰ ਇੱਕ ਟਕਾ ਦਿੱਤਾ ਸੀ, ਪਰ ਤੁਸੀਂ ਗਲਤੀ ਕੀਤੀ ਆ, ਇੱਕ ਟਕੇ ਦਾ ਬਹੁਤ ਜ਼ਿਆਦਾ ਹੀ ਸਮਾਨ ਦੇ ਦਿੱਤਾ ਤੇ ਮੈਨੂੰ ਇਉਂ ਲੱਗਦਾ ਹੈ ਆਪ ਜੀ ਨੂੰ ਕੋਈ ਗਲਤਫਹਿਮੀ ਹੋ ਗਈ ਜਾਂ ਭੁਲੇਖਾ ਲੱਗ ਗਿਆ। ਜਵਾਬ ਦੇ ਵਿੱਚ ਉਹ ਦੁਕਾਨਦਾਰ ਨੇ ਕਿਹਾ, ਭਾਈ ਇਹ ਸਮਾਨ ਉਹ ਟਕੇ ਦਾ ਨਹੀਂ, ਉਹ ਟਕੇ ਦੀ ਕੀਮਤ ਤਾਂ ਬੇਸ਼ੁਮਾਰ ਆ ਜੋ ਮੈਂ ਕਦੇ ਦੇ ਹੀ ਨਹੀਂ ਸਕਦਾ। ਜੋ ਸਮਾਨ ਮੈਂ ਦਿੱਤਾ ਹੈ ਉਹ ਤੇ ਉਸ ਟਕੇ ਦੇ ਦੀਦਾਰ ਕਰਨ ਦੀ ਕੀਮਤ ਆ। ਜਲਦੀ ਜਾਓ, ਤੁਹਾਨੂੰ ਕੋਈ ਉਡੀਕ ਰਿਹਾ ਹੈ, ਇਸ ਕਰਕੇ ਹੁਣ ਦੇਰ ਨਾ ਕਰੋ। ਇਸ ਤਰ੍ਹਾਂ ਫਿਰ ਉੱਥੇ ਜਦੋਂ ਵਾਰਤਾਲਾਪ ਹੋਈ ਆ, ਬਹਿਲੋਲ ਪੀਰ ਦਾ ਚੇਲਾ ਬੜਾ ਹੈਰਾਨ ਹੋ ਗਿਆ। ਕਹਿਣ ਲੱਗਾ, ਇਹ ਸਭ ਕੀ ਆ, ਉਹਨੂੰ ਸਮਝ ਨਹੀਂ ਆ ਰਹੀ ਹੈ। ਜਿਵੇਂ ਜਿਵੇਂ ਸਾਰੀ ਘਟਨਾ ਹੋਈ ਆ, ਬਹਿਲੋਲ ਪੀਰ ਨੂੰ ਆ ਕੇ ਉਹਦੇ ਚੇਲੇ ਅਮਰ ਰਜ਼ਾ ਨੇ ਜੋ ਦੇਖਿਆ, ਜੋ ਸੁਣਿਆ, ਸਭ ਦੱਸਿਆ ਹੈ। ਹੁਣ ਬਹਿਲੋਲ ਦਾ ਬਾਬਾ ਜੀ ਤੇ ਭਰੋਸਾ ਬਹੁਤ ਵੱਧ ਗਿਆ। ਉਹਨਾਂ ਨੂੰ ਅੱਲਾ ਦੀ ਜਾਤ ਕਰਕੇ ਮੰਨਣ ਲੱਗੇ ਆ, ਅੱਲਾ ਦਾ ਖੁਦਾ ਦਾ ਰੂਪ ਜਾਣਿਆ ਹੈ। ਤੇ ਬਾਬਾ ਜੀ ਨੂੰ ਸ਼ਾਮ ਨੂੰ ਜਦੋਂ ਆਪਣੀ ਥਾਂ ਤੇ ਵਾਪਸ ਆ ਗਏ ਮਹਾਰਾਜ ਜੀ, ਸ਼ਾਮ ਨੂੰ ਕੀਰਤਨ ਹੋਇਆ, ਬੇਅੰਤ ਲੋਕ ਆਏ ਆ। ਜਿਸ ਦੀ ਇੱਕ ਵਜ੍ਹਾ ਇਹ ਸੀ ਕਿ ਬਗਦਾਦ ਦਾ ਉਹ ਵੱਡਾ ਪੀਰ ਅਬਦੁਲ ਰਹਿਮਾਨ ਦਸਤਗੀਰ ਵੀ ਆਪਣੇ ਸਾਥੀਆਂ ਨੂੰ ਲੈ ਕੇ ਆਇਆ ਹੋਇਆ ਸੀ ਹਾਜ਼ਰੀ ਭਰਨ। ਕੀਰਤਨ ਵਿੱਚ ਸਾਰੇ ਪੀਰਾਂ ਨੇ ਹਾਜ਼ਰੀ ਭਰੀ ਆ। ਇੱਕ ਦਿਨ ਕੀਰਤਨ ਤੋਂ ਬਾਅਦ ਗੁਰੂ ਮਹਾਰਾਜ ਨੂੰ ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਮਹਾਰਾਜ ਜੀ ਹੁਣ ਦੂਜੀ ਥਾਂ ਚੱਲੀਏ ਕਿਉਂਕਿ ਇੱਥੋਂ ਦਾ ਪਾਣੀ ਬੜਾ ਕੌੜਾ। ਬਾਬਾ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ, ਭਾਈ ਸਾਹਿਬ ਜੀ, ਇਸ ਜ਼ਮੀਨ ਨੇ ਖੁਦਾ ਦੀ ਸਿਫਤ ਸਲਾਹ ਦਾ ਕੀਰਤਨ ਸੁਣਿਆ, ਇਹ ਆਪ ਜੀ ਨੂੰ ਤੇ ਸਾਰੀ ਸੰਗਤ ਨੂੰ ਜ਼ਰੂਰ ਮਿੱਠਾ ਪਾਣੀ ਦਊਗੀ। ਪਹਿਲਾਂ ਜ਼ਰੂਰ ਕੌੜਾ ਸੀ, ਪਰ ਹੁਣ ਇੱਥੇ ਕੀਰਤਨ ਹੋ ਗਿਆ, ਸੰਗਤ ਹੋਈ ਆ। ਬਾਬਾ ਜੀ ਨੇ ਭਾਈ ਮਰਦਾਨਾ ਜੀ ਨੂੰ ਆਪਣੀ ਸੋਟੀ ਦਿੱਤੀ, ਉਹ ਆਸਾ ਦਿੱਤਾ ਤੇ ਕਿਹਾ ਕਿ ਇਹਨੂੰ ਸਾਹਮਣੇ ਜ਼ਮੀਨ 'ਚ ਗੱਡ ਦਿਓ। ਹੁਕਮ ਪਾਇਆ। ਭਾਈ ਮਰਦਾਨਾ ਜੀ ਨੇ ਜਦੋਂ ਜ਼ਮੀਨ ਵਿੱਚੋਂ ਸੋਟੀ ਗੱਡੀ ਹੈ, ਇੱਕਦਮ ਪਾਣੀ ਦਾ ਚਸ਼ਮਾ ਨਿਕਲਿਆ ਜੋ ਮਿੱਠਾ ਸੀ। ਇਸ ਆਬੇ ਹਯਾਤ ਅੰਮ੍ਰਿਤ ਨੂੰ ਪੀ ਕੇ ਸਾਰੀ ਸੰਗਤ ਨੇ ਆਪਣੇ ਦਿਲਾਂ ਨੂੰ ਪਵਿੱਤਰ ਕੀਤਾ ਜੀ। ਇਸ ਤਰ੍ਹਾਂ ਇਸ ਚਸ਼ਮੇ ਨੂੰ ਖੂਹ ਦੀ ਸ਼ਕਲ ਵਿੱਚ ਬਦਲਿਆ, ਜਿਹਦਾ ਨਾਂ ਵਲੀ ਹਿੰਦ ਦਾ ਚਸ਼ਮਾ ਰੱਖਿਆ। ਹੁਣ ਉੱਥੇ ਸੰਗਤ ਹੋਈ ਆ ਜਦੋਂ, ਤੇ ਉਹ ਜੋ ਅਮਰ ਰਜ਼ਾ ਨਾਂ ਦਾ ਚੇਲਾ ਹੈ, ਉਹਦੇ ਮਨ ਦੇ ਵਿੱਚ ਸ਼ੰਕ ਆ ਕਿ ਮੈਂ ਇਸ ਤਰ੍ਹਾਂ ਬਾਜ਼ਾਰ ਗਿਆ, ਬਾਜ਼ਾਰ ਦੇ ਵਿੱਚ ਦੁਕਾਨਦਾਰ ਕੋਈ ਮੈਨੂੰ ਹਿਰਨ ਦਿਸਿਆ, ਕੋਈ ਮੈਨੂੰ ਮੁਰਗਾ ਦਿਸਿਆ, ਕੋਈ ਕੋਈ ਜਾਨਵਰ ਦਿਸਿਆ, ਇਨਸਾਨ ਸਿਰਫ ਇੱਕ ਨਜ਼ਰ ਆਇਆ, ਇਹ ਸਭ ਕੀ ਆ, ਕਿਵੇਂ ਇਹਦਾ ਮੈਨੂੰ ਜਵਾਬ ਮਿਲੇਗਾ? ਉਸ ਵਕਤ ਫਿਰ ਗੁਰਮੁਖ ਪਿਆਰਿਓ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉੱਥੇ ਇੱਕ ਸ਼ਬਦ ਕਹੇ। ਇੱਕ ਸ਼ਬਦ ਕਹਿਣ ਦੇ ਨਾਲ ਹੀ ਸਾਰਿਆਂ ਨੂੰ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ। ਉਹ ਚੇਲੇ ਦੀ ਵੀ ਤਸੱਲੀ ਹੋ ਗਈ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਬੇਸ਼ੱਕ ਇਹ ਪੀਰਾਂ ਦਾ ਸ਼ਹਿਰ ਹੈ, ਇੱਥੇ ਦਸਤਗੀਰ ਨਾਂ ਦੇ ਪੀਰ ਬਹਿਲੋਲ ਵਰਗੇ ਫਕੀਰ ਰਹਿੰਦੇ ਆ, ਪਰ ਉਹਨਾਂ ਦੀ ਆਪਣੀ ਨਾਮ ਦੀ ਕਮਾਈ ਆ। ਜੇ ਦੂਜੇ ਲੋਕ ਕਹਿ ਦੇਣਗੇ ਅਸੀਂ ਪੀਰਾਂ ਦੇ ਸ਼ਹਿਰ ਵਿੱਚ ਦੁਕਾਨ ਪਾਈ ਆ ਤੇ ਸਾਨੂੰ ਸਾਡਾ ਲੇਖਾ ਨਹੀਂ ਦੇਣਾ ਪਵੇਗਾ, ਇਹ ਬੜੀ ਵੱਡੀ ਭੁੱਲ ਆ। ਜਿਹੜੇ ਲੋਕ ਦੁਨੀਆ 'ਤੇ ਜਨਮ ਲੈ ਕੇ ਸੁੱਖਾਂ ਦੀ ਖਾਤਰ ਯਤਨ ਬਹੁਤ ਸੁੱਖ ਕੇ ਕੀਏ, ਸੁੱਖਾਂ ਦੀ ਖਾਤਰ ਲੋਕ ਭਟਕਦੇ ਆ ਵੀ ਸਾਨੂੰ ਸੁੱਖ ਮਿਲੇ, ਤੇ ਸੁੱਖਾਂ ਦੇ ਲਈ ਇਉਂ ਭਟਕਦੇ ਆ, ਇਉਂ ਤਾਂਘਦੇ ਆ ਜਿਵੇਂ ਜੰਗਲ ਦੇ ਵਿੱਚ ਇੱਕ ਹਿਰਨ ਛਾਲਾਂ ਮਾਰਦਾ ਹੈ। ਜਿਵੇਂ ਹਿਰਨ ਜਿਹੜਾ ਹੈ ਨੱਚਦਾ ਹੈ, ਛਾਲਾਂ ਮਾਰਦਾ ਹੈ, ਦੂਰ ਦੂਰ ਤੱਕ ਭੱਜਦਾ, ਬੰਦਾ ਵੀ ਮਾਇਆ ਦੀ ਖਾਤਰ ਭਟਕਦਾ ਹੈ। ਤੇ ਬਿਲਕੁਲ ਜਿਸ ਤਰ੍ਹਾਂ ਇੱਕ ਮੁਰਗਾ ਬਾਂਗ ਦਿੰਦਾ, ਉਹਨੂੰ ਵਹਿਮ ਹੋ ਜਾਂਦਾ ਮੇਰੇ ਕੀਤੇ ਸਭ ਕੁਝ ਹੋ ਰਿਹਾ, ਮੈਂ ਬਾਂਗ ਦਿੰਦਾ ਤੇ ਸੂਰਜ ਚੜ੍ਹਦਾ ਹੈ, ਇਹ ਵੀ ਉਹਦੀ ਭੁੱਲ ਹੁੰਦੀ ਆ। ਦੁਨੀਆ 'ਤੇ ਮਹਾਰਾਜ ਕਹਿੰਦੇ ਕੁਝ ਐਸੇ ਲੋਕ ਹੁੰਦੇ ਆ ਜਿਨ੍ਹਾਂ ਨੂੰ ਲੱਗਦਾ ਸਾਡੇ ਕੀਤੇ ਸਭ ਕੁਝ ਹੋ ਰਿਹਾ, ਪਰ ਇਹ ਉਹਨਾਂ ਦੀ ਹਉਮੈ ਹੁੰਦੀ ਆ। ਜੇ ਬੰਦਾ ਸੰਸਾਰ ਦੀਆਂ ਸਾਰੀਆਂ ਖਾਹਿਸ਼ਾਂ ਨੂੰ ਮਾਰ ਕੇ, ਛੱਡ ਖਾਹਿਸ਼ਾਂ ਜੱਗ ਜਹਾਨ ਕੂੜਾ, ਕੂੜ ਸਭ ਸੰਸਾਰ, ਸਾਰੇ ਲੋਭ ਲਾਲਚ ਮਿਟਾ ਕੇ ਖੁਦਾ ਦੀ ਹਰ ਸਮੇਂ ਹਰ ਥਾਂ ਹਾਜ਼ਰ ਨਾਜ਼ਰ ਜਾਣਦੇ ਹੋਏ ਬੰਦਗੀ ਕਰੇ ਤੇ ਉਹ ਬੰਦਾ ਹੈ, ਨਹੀਂ ਬੰਦਗੀ ਬਗੈਰ ਬੰਦਾ ਗੰਦੇ ਤੋਂ ਵੀ ਗੰਦਾ ਹੈ। ਇਸ ਤਰ੍ਹਾਂ ਜੋ ਤੁਹਾਨੂੰ ਉਹ ਦੁਕਾਨਦਾਰ ਮਿਲਿਆ ਜਿਹਨੇ ਟਕਾ ਮੱਥੇ ਨਾਲ ਲਾਇਆ, ਮਹਾਰਾਜ ਕਹਿਣ ਲੱਗੇ ਉਹ ਸੱਚੀ ਸੁੱਚੀ ਕਿਰਤ ਕਰਦਾ, ਕਿਰਤ ਕਰਦਿਆਂ ਨਾਮ ਜਪਦਾ, ਵੰਡ ਕੇ ਛਕਦਾ। ਭਾਈ ਉਹ ਤੋਂ ਸਿੱਖਣ ਦੀ ਲੋੜ ਹੈ। ਉਹਨੂੰ ਟਕੇ ਦੀ ਕੀਮਤ ਦਾ ਵੀ ਪਤਾ, ਉਹਨੂੰ ਪਤਾ ਹੈ ਹਰ ਚੀਜ਼ ਦੀ ਕੀਮਤ ਕੀ ਆ। ਤੇ ਗੁਰੂ ਸਾਹਿਬ ਜੀ ਨੇ ਇਸ ਤਰ੍ਹਾਂ ਬਹਿਲੋਲ ਫਕੀਰ ਤੇ ਉਹਦੇ ਜਿਹੜੇ ਸਾਥੀ ਹਨ, ਉਹਨਾਂ ਦੇ ਜਿਹੜੇ ਚੇਲੇ ਆ, ਉਹਨਾਂ ਨੂੰ ਵੀ ਮਹਾਰਾਜ ਨੇ ਸਵਾਲਾਂ ਦੇ ਜਵਾਬ ਦਿੱਤੇ ਆ। ਤੇ ਗੁਰੂ ਸਾਹਿਬ ਜੀ ਦੇ ਇਹ ਕੇਸਾਂ ਦੀ ਕਰਾਮਾਤ ਆ। ਹੁਣ ਉਹਨਾਂ ਸਾਰੇ ਪੀਰਾਂ ਦੇ ਦਿਲ ਵਿੱਚ ਬਾਬਾ ਜੀ ਲਈ ਬਹੁਤ ਇੱਜ਼ਤ ਵਧੀ ਆ ਤੇ ਉੱਥੇ ਤਸੱਲੀ ਹੋ ਗਈ ਆ। ਤੇ ਜਿਸ ਥਾਂ ਤੋਂ ਮਹਾਰਾਜ ਨੇ ਉਹ ਚਸ਼ਮਾ ਜਿਹੜਾ ਸੀ ਫੁੱਟਿਆ ਸੀ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਚਸ਼ਮੇ ਦਾ ਪਾਣੀ ਦੂਰ ਦੂਰ ਤੋਂ ਲੋਕ ਆਪਣੇ ਘਰਾਂ 'ਚ ਲੈ ਕੇ ਜਾਂਦੇ ਆ। ਤੇ ਹੁਣ ਜਦੋਂ ਮਹਾਰਾਜ ਸਤਿਗੁਰੂ ਜੀ ਤੇ ਭਾਈ ਮਰਦਾਨਾ ਜੀ ਜਾਣ ਲੱਗਦੇ ਆ, ਉਦੋਂ ਬਹਿਲੋਲ ਫਕੀਰ ਬੇਨਤੀਆਂ ਕਰਦਾ, ਮਹਾਰਾਜ ਕਿਰਪਾ ਕਰੋ ਹੋਰ ਕੁਝ ਦਿਨ ਮੇਰੀ ਝੌਂਪੜੀ ਵਿੱਚ ਰਹੋ। ਸਤਿਗੁਰੂ ਮਹਾਰਾਜ ਪ੍ਰੇਮ ਦੇ ਬੱਧੇ ਹੋਏ ਕਾਫੀ ਦਿਨ ਫਿਰ ਇੱਥੇ ਰਹਿੰਦੇ ਆ। ਬਾਅਦ ਵਿੱਚ ਬਾਬਾ ਜੀ ਦੀ ਯਾਦਗਾਰ ਉੱਥੇ ਇੱਕ ਚਬੂਤਰੇ ਦੀ ਸ਼ਕਲ ਵਿੱਚ ਬਹਿਲੋਲ ਨਾਂ ਦੇ ਫੱਕਰ ਨੇ ਬਣਾਈ, ਜਿਹਦੇ ਹੇਠਾਂ ਸੰਗਤ ਜੀ ਕਮਾਲ ਦੀ ਇਹ ਗੱਲ ਆ, ਪਿਆਰ ਦੀ ਗੱਲ ਆ, ਅਰਬੀ ਤੁਰਕੀ ਦੋਵਾਂ ਜ਼ਬਾਨਾਂ ਵਿੱਚ ਅੱਜ ਵੀ ਉਹ ਮੌਜੂਦ ਹੈ। ਬਹਿਲੋਲ ਜੀ ਕਹਿੰਦੇ ਆ, ਐ ਮੁਰਾਦਾਂ ਪੂਰੀਆਂ ਕਰਨ ਵਾਲੇ ਖੁਦਾ, ਤੂੰ ਜ਼ਾਹਰ ਖੁਦਾ ਹੈ। ਕੀ ਹੋਇਆ ਜੋ ਬਾਬਾ ਨਾਨਕ ਨਾਮ ਨਾਲ ਫਕੀਰੀ ਲਿਬਾਸ ਵਿੱਚ ਦੁਨੀਆ 'ਚ ਆਏ ਹੋ, ਪਰ ਮੈਂ ਪਛਾਣ ਲਿਆ ਤੁਸੀਂ ਖੁਦਾ ਹੋ, ਤੁਸੀਂ ਪਰਮਾਤਮਾ ਹੋ, ਤੁਸੀਂ ਰੱਬ ਜੀ ਹੋ। ਇਹ ਯਾਦਗਾਰੀ ਇਮਾਰਤਾਂ ਨੂੰ ਕਾਇਮ ਕਰਦਾ ਹਾਂ ਜੋ ਆਉਣ ਵਾਲੀਆਂ ਪੁਸ਼ਤਾਂ ਤੱਕ ਕਾਇਮ ਰਹੇ। ਤੇ ਸਤਿਗੁਰੂ ਬਾਬਾ ਨਾਨਕ ਜੀ ਖੁਦ ਖੁਦਾ ਨੇ, ਜਿਨ੍ਹਾਂ ਨੇ ਸਵਾਲਾਂ ਦੇ ਜਵਾਬ ਦੇ ਕੇ ਮੁਰੀਦਾਂ ਨੂੰ ਖੁਸ਼ ਕੀਤਾ, ਸਾਰਿਆਂ ਨੂੰ ਸਾਰਿਆਂ ਦੇ ਸਵਾਲਾਂ ਦੇ ਜਵਾਬ ਮਿਲੇ ਆ। ਮੈਂ ਬਾਬਾ ਨਾਨਕ ਜੀ ਨੂੰ ਮੱਥਾ ਟੇਕਦਾ। ਇਸ ਤਰ੍ਹਾਂ ਗੁਰਮੁਖ ਪਿਆਰਿਓ, ਤੇ ਸੰਨ ਉੱਨੀ ਸੌ ਚੌਦਾਂ ਦੀ ਆਲਮੀ ਜੰਗ ਵਿੱਚ ਸਿੱਖ ਫੌਜੀ ਜਦੋਂ ਉੱਥੇ ਗਏ ਆ, ਉਹਨਾਂ ਨੇ ਇਸ ਚਬੂਤਰੇ 'ਤੇ ਛੋਟਾ ਜਿਹਾ ਕਮਰਾ ਬਣਾਇਆ। ਲੜਾਈਆਂ ਤੋਂ ਬਾਅਦ ਬਗਦਾਦ ਆਜ਼ਾਦ ਹੋਇਆ। ਬਹੁਤ ਸਾਰੇ ਸਿੰਧੀ ਸਿੱਖ ਵਪਾਰੀ ਇੱਥੇ ਪਹੁੰਚੇ ਆ। ਗੁਰੂ ਮਹਾਰਾਜ ਦੇ ਕਦਮਾਂ ਨੂੰ ਛੂਹਣ ਵਾਲੀ ਮਿੱਟੀ ਨੂੰ ਚੁੰਮਿਆ ਤੇ ਨੇਕ ਕਮਾਈ ਸਰਫ ਕਰਦੇ ਹੋਏ ਇੱਥੇ ਇੱਕ ਗੁਰਦੁਆਰਾ ਸਾਹਿਬ ਬਣਾਇਆ। ਤੇ ਇੱਥੇ ਹੁਣ ਨਿਸ਼ਾਨ ਸਾਹਿਬ ਪੂਰੇ ਬਗਦਾਦ ਸ਼ਹਿਰ ਤੋਂ ਉੱਚਾ ਝੁੱਲ ਰਿਹਾ ਤੇ ਸ਼ਹਿਰ ਦੇ ਚਾਰੇ ਪਾਸਿਆਂ ਤੋਂ ਦਿਸਦਾ ਹੈ। ਤਾਂ ਇੱਥੇ ਗੁਰਮੁਖ ਪਿਆਰਿਓ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਬਹਿਲੋਲ ਜੀ ਦੇ ਮੁਰੀਦ ਅਮਰ ਰਜ਼ਾ ਦੀ ਜਿਹੜੀ ਵੰਸ਼ ਆ ਉਹਨਾਂ ਕੋਲੇ ਆ।
ਤੇ ਉੱਥੇ ਉਹ ਬਾਣੀ ਪੜ੍ਹਦੇ ਆ, ਬਹੁਤ ਨਿਤਨੇਮ ਕਰਦੇ ਆ। ਤਾਂ ਗੁਰਮੁਖ ਪਿਆਰਿਓ, ਇਸ ਤਰ੍ਹਾਂ ਇਹ ਬਗਦਾਦ ਦੇ ਵਿੱਚ ਵੱਡੀ ਕਲਾ ਹੋਈ ਆ। ਮਹਾਰਾਜ ਦੇ ਕੇਸਾਂ ਦਾ ਚਮਤਕਾਰ ਹੋਇਆ। ਗੁਰੂ ਸਾਹਿਬ ਜੀ ਮਹਾਰਾਜ ਨੀਕੀ ਕੀਰੀ ਮੈਂ ਕਲ ਰਾਖੈ, ਭਸਮ ਕਰੇ ਲਸ਼ਕਰ ਕੋਟ ਲਾਖੈ। ਜੇ ਚਾਹੁਣ ਕੀੜੀ ਵਿੱਚ ਜਾਨ ਪਾ ਦੇਣ ਤੇ ਲੱਖਾਂ ਕਰੋੜਾਂ ਬੰਦਿਆਂ ਦੇ ਦਲ ਨੂੰ, ਲਸ਼ਕਰ ਨੂੰ ਸਵਾਹ ਕਰ ਦੂਗੀ। ਇਹ ਤਾਂ ਮਹਾਰਾਜ ਦੇ ਆਪਣੇ ਪਾਵਨ ਕੇਸ਼ ਹਨ, ਇਹ ਤਾਂ ਆਪਣੇ ਮਹਾਰਾਜ ਜੀ ਦੇ ਪਵਿੱਤਰ ਰੂਹਾਨੀਅਤ ਦੀ ਸਿਖਰ ਹਨ ਸੱਚੇ ਪਾਤਸ਼ਾਹ। ਇਸ ਤਰ੍ਹਾਂ ਭਾਈ ਉਹ ਚੇਲਾ ਬਾਜ਼ਾਰ ਗਿਆ ਤੇ ਉਹਨੇ ਫਿਰ ਉੱਥੇ ਜਾ ਕੇ ਦੇਖਿਆ ਇਨਸਾਨ ਕੌਣ ਆ। ਇਨਸਾਨ ਅੱਜ ਵੀ ਆਪਾਂ ਵੇਖਦੇ ਹਾਂ ਬੜੇ ਥੋੜ੍ਹੇ ਆ। ਇਨਸਾਨ ਨਹੀਂ, ਕਈ ਵਾਰੀ ਸ਼ੈਤਾਨ ਹੀ ਮਿਲ ਜਾਂਦੇ ਆ। ਤੇ ਗੁਰਮੁਖੋ, ਜਿਹੜੇ ਰੱਬ ਨਾਲੋਂ ਟੁੱਟੇ ਆ, ਜਿਹੜੇ ਮਨ ਪਿੱਛੇ ਲੱਗੇ ਆ, ਉਹ ਸ਼ੈਤਾਨ ਹੀ ਆ ਸਾਰੇ। ਜਿਹੜੇ ਬੰਦਗੀ ਨਹੀਂ ਕਰਦੇ ਉਹ ਵੀ ਸ਼ੈਤਾਨ ਹੀ ਆ ਸਾਰੇ। ਤਾਂ ਉਹਨਾਂ ਨੇ ਕਿਹੜੀਆਂ ਜੂਨਾਂ 'ਚ ਪੈਣਾ, ਮਹਾਰਾਜ ਨੇ ਪਹਿਲਾਂ ਹੀ ਦਿਖਾ ਦਿੱਤਾ ਵੀ ਆਹ ਕਰਮ ਕਰਤੂਤ ਪਸ਼ੂ ਕੀ ਮਾਨਸ ਜਾਤ। ਇਹ ਜਿਹੜਾ ਸਰੀਰ ਆ ਉਹ ਤਾਂ ਮਨੁੱਖ ਦਾ, ਕਰਮ ਜਿਹੜੇ ਆ ਪਸ਼ੂਆਂ ਵਾਲੇ ਆ। ਤਾਂ ਗੁਰੂ ਮਹਾਰਾਜ ਅੱਗੇ ਬੇਨਤੀਆਂ ਕਰੀਏ, ਸੱਚੇ ਪਾਤਸ਼ਾਹ ਰਹਿਮਤ ਕਰੋ ਜੀ ਸਾਡੇ ਤੇ। ਐਵੇਂ ਨਾ ਤਰਕ ਬੁੱਧੀ ਜੀ ਆਪਦੀ ਅੱਗੇ ਰੱਖਿਆ ਕਰੀਏ, ਬਲ ਬੁੱਧੀ ਦਾ ਦਾਤਾ ਤਾਂ ਵਾਹਿਗੁਰੂ ਆ, ਜਿਹਨੇ ਐਡਾ ਸੰਸਾਰ ਸਾਜਿਆ, ਬਿਨਾਂ ਥੰਮਾਂ ਤੋਂ ਆਕਾਸ਼ ਟਿਕਾਇਆ, ਉਹਦੇ ਅੱਗੇ ਆਪਣੀ ਹਸਤੀ ਕੀ ਆ, ਕਿੱਡੀ ਕੁਦਰਤ ਆ ਉਹਦੀ ਸਾਜੀ ਆ। ਤਾਂ ਮਹਾਰਾਜ ਤੋਂ ਡਰ ਕੇ ਰਹੀਏ, ਜੋ ਥਲ ਤੋਂ ਜਲ ਕਰ ਦੇਵੇ। ਬਹੁਤ ਮਹਾਰਾਜ ਸੱਚੇ ਪਾਤਸ਼ਾਹ ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਜਿਹੜਾ ਵਿਦਵਾਨ ਨੂੰ ਮੂਰਖ ਬਣਾ ਦਿੰਦਾ, ਮੂਰਖ ਨੂੰ ਵਿਦਵਾਨ ਬਣਾ ਦਿੰਦਾ, ਭਿਖਾਰੀਆਂ ਨੂੰ ਰਾਜੇ ਤੇ ਰਾਜਿਆਂ ਨੂੰ ਮੰਗਣ ਲਾ ਦਿੰਦਾ। ਇਹੋ ਜਿਹੇ ਰੱਬ ਤੋਂ ਡਰ ਕੇ ਰਹੀਏ। ਭੁੱਲ ਚੁੱਕ ਦੀ ਖਿਮਾ। ਬਾਬਾ ਨਾਨਕ ਜੀ ਦੇ, ਭਾਈ ਸਾਹਿਬ ਭਾਈ ਮਰਦਾਨਾ ਜੀ ਦੇ ਚਰਨਾਂ ਤੇ ਵਾਰ-ਵਾਰ ਨਮਸਕਾਰ ਨਮਸਕਾਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।